ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਉਂਗੀ ਮਿੱਠੀਆਂ ਸੇਵੀਆਂ ਬਿਲਕੁਲ ਸਹੀ ਨਾਪ ਦੇ ਨਾਲ। ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਪਰਫੈਕਟ ਸੇਵੀਆਂ ਬਣਾਉਣ ਦਾ ਤਰੀਕਾ ਮੈਂ ਤੁਹਾਨੂੰ ਦੱਸਦੀ ਹਾਂ। ਤੇ ਚਲੋ ਫਿਰ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇੱਥੇ ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਮੈਂ ਪਾਵਾਂਗੀ 2 ਚਮਚ ਦੇਸੀ ਘਿਓ। ਇਹ 2 ਚਮਚ ਦੇਸੀ ਘਿਓ ਹੈਗਾ। ਤੇ ਹੁਣ ਇਸ ਦੇ ਵਿੱਚ ਪਾ ਲਵਾਂਗੇ, ਜਿਵੇਂ ਹੀ ਦੇਸੀ ਘਿਓ ਗਰਮ ਹੋ ਗਿਆ, ਇਸ ਦੇ ਵਿੱਚ ਪਾ ਲਵਾਂਗੀ ਮੈਂ ਬਦਾਮ ਤੇ ਕਾਜੂ। ਥੋੜੇ ਜਿਹੇ ਬਦਾਮ ਤੇ ਕਾਜੂ ਲਏ ਨੇ ਤੇ ਬਿਲਕੁਲ ਹਲਕਾ ਜਿਹਾ ਹੀ ਰੋਸਟ ਕਰਾਂਗੀ ਮੈਂ ਇਹਨਾਂ ਨੂੰ, ਬਹੁਤ ਜ਼ਿਆਦਾ ਰੋਸਟ ਨਹੀਂ ਕਰਨਾ। ਤੇ ਫਲੇਮ ਆਪਾਂ ਲੋ ਹੀ ਰੱਖਣੀ ਹੈ ਇੱਥੇ। ਦੇਖੋ, ਹਲਕੇ ਜਿਹੇ ਬਦਾਮ ਕਾਜੂ ਰੋਸਟ ਹੋ ਗਏ ਹੋਏ ਨੇ ਤੇ ਹੁਣ ਇਸ ਦੇ ਵਿੱਚ ਆਪਾਂ ਸੋਗੀ ਪਾ ਲਵਾਂਗੇ। ਸੋਗੀ ਪਹਿਲਾਂ ਤਾਂ ਨਹੀਂ ਪਾਈ ਸੀ ਕਿਉਂਕਿ ਇਹ ਬੜੀ ਹੀ ਜਲਦੀ ਫੁੱਲ ਜਾਂਦੀ ਹੈ ਤੇ ਇਸ ਲਈ ਆਪਾਂ ਇਸ ਨੂੰ ਬਾਅਦ ਵਿੱਚੋਂ ਪਾਇਆ। ਤੇ ਦੇਖੋ ਤੁਸੀਂ, ਜਿਵੇਂ ਹੀ ਸੋਗੀ ਪਾਈ ਹੈ ਤੇ ਇਹ ਫੁੱਲਣੀ ਵੀ ਸ਼ੁਰੂ ਹੋ ਗਈ ਹੈ। ਤੇ ਸੋਗੀ ਜਿਹੜੀ ਹੈਗੀ ਹੈ ਫੁੱਲ ਚੁੱਕੀ ਹੈ, ਬਦਾਮ ਕਾਜੂ ਵੀ ਜਿਹੜੇ ਹੈਗੇ ਨੇ ਰੋਸਟ ਹੋ ਚੁੱਕੇ ਨੇ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਜਾਂ ਕਿਸੇ ਵੀ ਬਰਤਨ ਦੇ ਵਿੱਚ ਨਿਕਾਲ ਲਵਾਂਗੇ। ਤੁਸੀਂ ਬਿਲਕੁਲ ਮੇਰੇ ਤਰੀਕੇ ਦੇ ਨਾਲ ਬਣਾਇਓ ਸੇਵੀਆਂ, ਬਹੁਤ ਜ਼ਿਆਦਾ ਵਧੀਆ ਬਣਨਗੀਆਂ। ਤੇ ਦੇਖੋ, 2 ਚਮਚ ਆਪਾਂ ਦੇਸੀ ਘਿਓ ਪਹਿਲਾਂ ਪਾਇਆ ਸੀ ਤੇ ਹੁਣ ਇੱਥੇ 5 ਛੋਟੇ ਚਮਚ ਦੇਸੀ ਘਿਓ ਆਪਾਂ ਫੇਰ ਤੋਂ ਪਾਵਾਂਗੇ। ਜੇ ਆਪਾਂ ਦੇਸੀ ਘਿਓ ਘੱਟ ਪਾ ਦਈਏ ਤਾਂ ਫਿਰ ਜਿਹੜੀਆਂ ਸੇਵੀਆਂ ਹੈਗੀਆਂ ਨੇ ਬੜੀਆਂ ਰੁੱਖੀਆਂ ਰੁੱਖੀਆਂ ਜਿਹੀਆਂ ਬਣਦੀਆਂ ਨੇ। ਤੇ ਜਿਹੜਾ ਦੇਸੀ ਘਿਓ ਹੈਗਾ, ਦੇਖੋ ਇੱਥੇ ਮੈਲਟ ਹੋਇਆ ਹੋਇਆ ਤੇ ਇਹ ਹੁਣ ਗਰਮ ਹੋ ਚੁੱਕਾ ਹੈ ਤੇ ਇਸ ਦੇ ਵਿੱਚ ਆਪਾਂ ਪਾਵਾਂਗੇ 2 ਕਟੋਰੀਆਂ ਸੇਵੀਆਂ ਦੀਆਂ। 2 ਕਟੋਰੀਆਂ ਮੈਂ ਸੇਵੀਆਂ ਦੀਆਂ ਲਈਆਂ ਨੇ ਤੇ ਬਿਲਕੁਲ ਲੋ ਫਲੇਮ ਦੇ ਉੱਪਰ ਇਹਨਾਂ ਸੇਵੀਆਂ ਨੂੰ ਆਪਾਂ ਭੁੰਨ ਲੈਣਾ ਜਦੋਂ ਤੱਕ ਇਹਨਾਂ ਦਾ ਕਲਰ ਚੇਂਜ ਨਹੀਂ ਹੁੰਦਾ, ਤੇ ਲਗਾਤਾਰ ਹਿਲਾਉਂਦੇ ਹੋਏ ਇਹਨਾਂ ਨੂੰ ਭੁੰਨਣਾ। ਕਈ ਕੀ ਕਰਦੇ ਨੇ, ਜਦੋਂ ਸੇਵੀਆਂ ਬਣਾਉਂਦੇ ਨੇ ਜਾਂ ਫਿਰ 1.5 ਗੁਣਾ ਜਾਂ 2 ਗੁਣਾ ਪਾਣੀ ਪਾ ਦਿੰਦੇ ਨੇ ਸੇਵੀਆਂ ਦੇ ਵਿੱਚ, ਜਿਹਦੇ ਕਰਕੇ ਸੇਵੀਆਂ ਜਿਹੜੀਆਂ ਹੈਗੀਆਂ ਨੇ ਇਕੱਠੀਆਂ ਇਕੱਠੀਆਂ ਜਿਹੀਆਂ ਹੋ ਜਾਂਦੀਆਂ ਨੇ, ਮਤਲਬ ਕਿ ਖਿੱਲੀਆਂ ਖਿੱਲੀਆਂ ਨਹੀਂ ਬਣਦੀਆਂ ਇੰਨੀਆਂ। ਪਰ ਮੈਂ ਜਿਹੜਾ ਨਾਪ ਦੱਸਾਂਗੀ ਉਸੇ ਨਾਪ ਤੇ ਉਸੇ ਤਰੀਕੇ ਨਾਲ ਤੁਸੀਂ ਬਣਾਇਓ। ਤੇ ਸੇਵੀਆਂ ਦਾ ਕਲਰ ਦੇਖੋ ਇੱਥੇ ਹਲਕਾ ਜਿਹਾ ਚੇਂਜ ਹੋਣਾ ਵੀ ਸ਼ੁਰੂ ਹੋ ਗਿਆ, ਹਲਕਾ ਜਿਹਾ ਬਰਾਊਨ ਹੋ ਗਿਆ, ਪਰ ਇਹ ਹਜੇ ਤਿਆਰ ਨਹੀਂ ਹੈਗੀਆਂ ਚੰਗੀ ਤਰ੍ਹਾਂ ਬਣਨ ਦੇ ਲਈ। ਥੋੜਾ ਜਿਹਾ ਹੋਰ ਇਹਨੂੰ ਡਾਰਕ ਕਰਾਂਗੇ। ਤੇ ਦੇਖੋ ਕਿੰਨਾ ਜ਼ਿਆਦਾ ਵਧੀਆ ਕਲਰ ਆਇਆ ਸੇਵੀਆਂ ਦਾ, ਬਹੁਤ ਹੀ ਪਰਫੈਕਟ ਕਲਰ ਆ ਗਿਆ ਹੋਇਆ। ਤੇ ਹੁਣ ਜਿਸ ਕਟੋਰੀ ਦੇ ਹਿਸਾਬ ਦੇ ਨਾਲ ਆਪਾਂ ਸੇਵੀਆਂ ਲਈਆਂ ਸੀ, ਉਸੇ ਕਟੋਰੀ ਦੇ ਹਿਸਾਬ ਦੇ ਨਾਲ ਆਪਾਂ 2 ਕਟੋਰੀਆਂ ਇੱਥੇ ਪਾਣੀ ਦੀਆਂ ਪਾਵਾਂਗੇ। 2 ਕਟੋਰੀਆਂ ਹੀ ਸੇਵੀਆਂ ਲਈਆਂ, 2 ਕਟੋਰੀਆਂ ਹੀ ਪਾਣੀ ਦੀਆਂ। ਤੁਹਾਨੂੰ ਲੱਗਦਾ ਹੋਵੇਗਾ ਕਿ ਇਹ ਬਹੁਤ ਘੱਟ ਪਾਣੀ ਹੈਗਾ, ਪਰ ਨਹੀਂ, ਇਹ ਬਿਲਕੁਲ ਪਰਫੈਕਟ ਪਾਣੀ ਹੈ ਕਿਉਂਕਿ ਆਪਾਂ ਇਸ ਦੇ ਵਿੱਚ ਹਜੇ ਚੀਨੀ ਨਹੀਂ ਪਾਣੀ, ਇਸ ਕਰਕੇ ਜਿਹੜੀਆਂ ਇਹ ਸੇਵੀਆਂ ਹੈਗੀਆਂ ਨੇ ਜਲਦੀ ਗਲ ਜਾਣੀਆਂ। ਜੇ ਆਪਾਂ ਇਸ ਦੇ ਵਿੱਚ ਖੰਡ ਪਾ ਦੇਵਾਂਗੇ ਤੇ ਜਲਦੀ ਨਹੀਂ ਗਲਣਗੀਆਂ। ਤੇ ਸਵਾਦ ਵਾਸਤੇ ਇੱਥੇ ਮੈਂ ਦੋ ਹਰੀਆਂ ਲਾਚੀਆਂ ਵੀ ਪਾ ਦਿੱਤੀਆਂ ਨੇ ਦਰਦਰੀਆਂ ਜਿਹੀਆਂ ਕੁੱਟ ਕੇ, ਬਹੁਤ ਜ਼ਿਆਦਾ ਇਹਨਾਂ ਨੂੰ ਬਰੀਕ ਨਹੀਂ ਕੀਤਾ। ਤੇ ਦੇਖੋ ਸਾਰੀਆਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰਤਾ, ਪਰ ਮੈਂ ਹਜੇ ਇਸ ਦੇ ਵਿੱਚ ਖੰਡ ਨਹੀਂ ਪਾਈ।
ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਆਪਾਂ ਇਸ ਨੂੰ ਢੱਕ ਕੇ ਬਿਲਕੁਲ ਲੋ ਫਲੇਮ ਤੇ, ਬਿਲਕੁਲ ਵੀ ਮੀਡੀਅਮ ਨਹੀਂ ਕਰਨੀ, ਬਿਲਕੁਲ ਲੋ ਫਲੇਮ ਤੇ ਇਸ ਨੂੰ ਪੱਕਣ ਦੇਣਾ ਹੈ। ਤਕਰੀਬਨ ਇਸ ਨੂੰ ਪੱਕਦੇ ਹੋਏ 7-8 ਮਿੰਟ ਲੱਗਣਗੇ। ਜਿਹੜਾ ਇਸ ਦਾ ਪਾਣੀ ਹੈਗਾ ਉਹ ਚੰਗੀ ਤਰ੍ਹਾਂ ਸੁੱਕ ਜਾਣਾ ਹੈ। ਬਸ ਇਸ ਨੂੰ ਪਕਾਉਣ ਦੇ ਵਿੱਚ ਬਿਲਕੁਲ ਵੀ ਕਾਹਲੀ ਨਹੀਂ ਕਰਨੀ। ਤੇ ਤੁਸੀਂ ਦੇਖੋ, ਇੱਥੇ ਮੈਂ ਡਬਲ ਪਾਣੀ ਪਾਇਆ ਸੀ ਤੇ ਸੇਵੀਆਂ ਬਹੁਤ ਵਧੀਆ ਤਰੀਕੇ ਦੇ ਨਾਲ ਗਲ ਚੁੱਕੀਆਂ ਹੋਈਆਂ ਨੇ। ਹਜੇ ਆਪਾਂ ਇੱਥੇ ਚੀਨੀ ਨਹੀਂ ਪਾਈ, ਮਤਲਬ ਕਿ ਆਪਾਂ ਇੱਥੇ ਹਜੇ ਖੰਡ ਨਹੀਂ ਪਾਈ। ਹੁਣ ਆਪਾਂ ਇਸ ਦੇ ਵਿੱਚ ਖੰਡ ਪਾਵਾਂਗੇ। ਜਦੋਂ ਸਾਰਾ ਪਾਣੀ ਸੁੱਕ ਗਿਆ, ਸੇਵੀਆਂ ਗਲ ਗਈਆਂ, ਤੇ ਇੱਥੇ ਮੈਂ ਪੌਣੀ ਕੌਲੀ, ਮਤਲਬ ਕਿ ਇੱਕ ਕੌਲੀ ਤੋਂ ਥੋੜੀ ਜਿਹੀ ਘੱਟ ਖੰਡ ਪਾ ਰਹੀ ਹਾਂ। ਤੁਸੀਂ ਜੇ ਮਿੱਠਾ ਜ਼ਿਆਦਾ ਖਾਣਾ ਹੈ ਜਾਂ ਘੱਟ ਖਾਣਾ ਹੈ, ਆਪਣੇ ਸਵਾਦ ਦੇ ਅਨੁਸਾਰ ਇੱਥੇ ਪਾ ਲੈਣਾ ਖੰਡ। ਤੇ ਹੁਣ ਇਸ ਨੂੰ ਆਪਾਂ ਮੈਲਟ ਹੋਣ ਦਵਾਂਗੇ। ਤੇ ਖੰਡ ਦੇਖੋ ਜਿਹੜੀ ਹੈਗੀ ਹੈ ਚੰਗੀ ਤਰ੍ਹਾਂ ਸੇਵੀਆਂ ਦੇ ਵਿੱਚ ਘੁਲ ਚੁੱਕੀ ਹੋਈ ਹੈ। ਸੇਵੀਆਂ ਬਿਲਕੁਲ ਵੀ ਚਿਪਕੀਆਂ ਚਿਪਕੀਆਂ ਨਹੀਂ ਬਣੀਆਂ ਤੇ ਰੁੱਖੀਆਂ ਵੀ ਨਹੀਂ ਬਣੀਆਂ, ਕਿਉਂਕਿ ਆਪਾਂ ਘਿਓ ਤੇ ਜਿਹੜਾ ਪਾਣੀ ਹੈਗਾ ਸਹੀ ਮਾਤਰਾ ਦੇ ਵਿੱਚ ਪਾਇਆ। ਬਹੁਤ ਜ਼ਿਆਦਾ ਵਧੀਆ ਦੇਖੋ ਇੱਥੇ ਸੇਵੀਆਂ ਜਿਹੜੀਆਂ ਹੈਗੀਆਂ ਬਣੀਆਂ ਨੇ। ਤੇ ਆਪਾਂ ਹੁਣ ਇੱਕ ਸਾਈਡ ਤੇ ਜਿਹੜਾ ਡਰਾਈ ਫਰੂਟ ਵੀ ਹੈਗਾ ਰੋਸਟ ਕਰਕੇ ਰੱਖਿਆ ਹੋਇਆ, ਉਹ ਵੀ ਇਸ ਦੇ ਵਿੱਚ ਪਾਵਾਂਗੇ, ਪਰ ਆਪਾਂ ਹਜੇ ਗੈਸ ਦੀ ਫਲੇਮ ਹੁਣ ਬੰਦ ਕਰ ਦੇਣੀ ਹੈ। ਬੰਦ ਕਰਕੇ ਹੀ ਆਪਾਂ ਡਰਾਈ ਫਰੂਟ ਪਾਵਾਂਗੇ ਇਸ ਦੇ ਵਿੱਚ। ਸੇਵੀਆਂ ਬਹੁਤ ਹੀ ਜ਼ਿਆਦਾ ਵਧੀਆ ਬਣੀਆਂ ਨੇ, ਇਸ ਦੇ ਵਿੱਚੋਂ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ। ਕੋਈ ਦੇਖੋ ਬਹੁਤ ਜ਼ਿਆਦਾ ਔਖਾ ਤਰੀਕਾ ਨਹੀਂ ਹੈਗਾ ਇਸ ਤਰ੍ਹਾਂ ਵਧੀਆ ਤਰੀਕੇ ਦੇ ਨਾਲ ਸੇਵੀਆਂ ਬਣਾਉਣ ਦਾ। ਬਸ ਆਪਾਂ ਨੂੰ ਨਾਪ ਦਾ ਧਿਆਨ ਰੱਖਣਾ ਪੈਂਦਾ ਹੈ, ਘਿਓ ਦੇ ਨਾਪ ਦਾ ਤੇ ਪਾਣੀ ਦੇ ਨਾਪ ਦਾ। ਤੇ ਹੁਣ ਗੈਸ ਦੀ ਫਲੇਮ ਮੈਂ ਇੱਥੇ ਬੰਦ ਕਰਨ ਜਾ ਰਹੀ ਹਾਂ। ਤੇ ਹੁਣ ਇਸ ਦੇ ਵਿੱਚ ਪਾ ਲਵਾਂਗੀ ਮੈਂ ਡਰਾਈ ਫਰੂਟ। ਜੇ ਡਰਾਈ ਫਰੂਟ ਦੇ ਵਿੱਚ ਤੁਸੀਂ ਪਿਸਤਾ ਪਾਣਾ ਚਾਹੁੰਦੇ ਹੋ ਤਾਂ ਪਿਸਤਾ ਵੀ ਪਾ ਲੈਣਾ, ਅਖਰੋਟ ਪਾਣਾ ਚਾਹੁੰਦੇ ਹੋ ਤਾਂ ਅਖਰੋਟ ਵੀ ਪਾ ਲੈਣਾ। ਤੁਸੀਂ ਆਪਣੀ ਪਸੰਦ ਦੇ ਕੋਈ ਵੀ ਡਰਾਈ ਫਰੂਟ ਇੱਥੇ ਪਾ ਸਕਦੇ ਹੋ। ਮੈਂ ਬਦਾਮ, ਕਾਜੂ ਤੇ ਸੋਗੀਆਂ ਲਈਆਂ ਨੇ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਵਾਂਗੇ। ਦੇਖੋ, ਸੁੱਕੀਆਂ ਮਿੱਠੀਆਂ ਸੇਵੀਆਂ ਕਿੰਨੀਆਂ ਹੀ ਜ਼ਿਆਦਾ ਜ਼ਬਰਦਸਤ, ਕਿੰਨੀਆਂ ਹੀ ਸਵਾਦ ਇੱਥੇ ਬਣ ਕੇ ਤਿਆਰ ਹੋ ਚੁੱਕੀਆਂ ਹੋਈਆਂ ਨੇ। ਘਰ ਦੇ ਵਿੱਚ ਮਹਿਮਾਨ ਆਏ ਹੋਣ ਤਾਂ ਫਟਾਫਟ ਇਹ ਬਣਾ ਲਓ। ਬਹੁਤ ਹੀ ਵਧੀਆ ਤੇ ਬੜੇ ਹੀ ਘੱਟ ਟਾਈਮ ਦੇ ਵਿੱਚ ਬਣ ਜਾਂਦੀਆਂ ਨੇ ਤੇ ਇਹ ਸਵਾਦ ਵੀ ਬਹੁਤ ਲੱਗਦੀਆਂ ਨੇ। ਗੈਸ ਦੀ ਫਲੇਮ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਬੰਦ ਕੀਤੀ ਹੋਈ ਹੈ ਮੈਂ, ਪਰ ਇਸ ਨੂੰ ਆਪਾਂ ਢੱਕ ਕੇ ਹਜੇ 2 ਮਿੰਟ ਲਈ ਇਸੇ ਤਰੀਕੇ ਦੇ ਨਾਲ ਪਿਆ ਰਹਿਣ ਦੇਵਾਂਗੇ। ਤੇ ਸੇਵੀਆਂ ਤਿਆਰ ਹੋ ਚੁੱਕੀਆਂ ਹੋਈਆਂ ਨੇ। ਹੁਣ ਇਹ ਸੇਵੀਆਂ ਸਰਵ ਹੋਣ ਦੇ ਲਈ ਰੈਡੀ ਨੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਜ਼ਿਆਦਾ ਵਧੀਆ ਲੱਗੇਗੀ। ਆਪਾਂ ਅਗਲੀ ਵੀਡੀਓ ਦੇ ਵਿੱਚ ਫਿਰ ਤੋਂ ਮਿਲਾਂਗੇ ਇੱਕ ਨਵੀਂ ਰੈਸਿਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।